ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ।
ਬਾਈ, ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਉਸ ਰੱਬ ਨੇ। ਕਿਵੇਂ ਚੱਲ ਰਹੇ ਨੇ ਹਾਲਾਤ, ਕਿਸ ਤਰ੍ਹਾਂ ਦੇ ਨੇ, ਕਿਹਨਾਂ ਹਾਲਾਤਾਂ ਦੇ ਵਿੱਚ ਚੱਲ ਰਹੇ ਹੁਣ?
ਹਾਲਾਤ ਕਿਸੇ ਵੇਲੇ ਐਸੇ ਬਣ ਜਾਂਦੇ ਨੇ ਕਿ ਘਰ ਚਲਾਉਣ ਲਈ ਮਿਹਨਤ ਕਰਨੀ ਪੈਂਦੀ, ਪਰ ਆਪਾਂ ਮੰਗਿਆ ਨਹੀਂ ਕਿਸੇ ਤੋਂ, ਆਪਾਂ ਜ਼ਮੈਟੋ ਨੂੰ ਅਪਣਾਇਆ। ਕੰਮ ਛੋਟਾ ਵੱਡਾ ਕੋਈ ਨਹੀਂ ਜੀ, ਨਾ ਮੈਨੂੰ ਕੋਈ ਸ਼ਰਮ ਹੈ ਕਿ ਮੈਂ ਜ਼ਮੈਟੋ ਕਰਦਾ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਸਨੀ ਬਾਈ ਕਿ ਜੇ ਰੱਬਾ ਇੰਨੀ ਸੁਰੀਲੀ ਆਵਾਜ਼ ਦਿੱਤੀ ਹੈ ਤੇ ਹਾਲਾਤ ਵਧੀਆ ਦਿੱਤੇ ਹੁੰਦੇ ਤਾਂ ਅੱਜ ਵਧੀਆ ਪਲੇਟਫਾਰਮ ਮਿਲ ਜਾਂਦਾ?
ਨਹੀਂ ਨਹੀਂ ਜੀ, ਰੱਬ ਨਾਲ ਕਦੀ ਕੁਛ ਸੋਚ ਕੇ ਹੀ, ਉਹਦੇ ਪਿੱਛੇ ਵੀ ਕੋਈ ਰਾਜ ਹੀ ਹੁੰਦਾ ਰੱਬ ਦਾ ਜੀ, ਉਹਦੀਆਂ ਖੇਡਾਂ ਉਹ ਜਾਣੇ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਸਮੇਂ ਦੇ ਨਾਲ ਨਾਲ, ਕਿਉਂਕਿ ਚੱਲਣ ਦੇ ਵਿੱਚ ਪੂਰੀ ਤਰ੍ਹਾਂ ਸਹੀ ਤਰ੍ਹਾਂ ਨਹੀਂ ਚੱਲ ਪਾਉਂਦੇ ਉਹ, ਪਰੇਸ਼ਾਨੀਆਂ ਦਾ ਸਾਹਮਣਾ ਹੁੰਦਾ ਹੈ।
ਬਿਲਕੁਲ ਬਿਲਕੁਲ, ਉਹ ਤੁਹਾਨੂੰ ਦੱਸਿਆ ਕਿ ਪਰੇਸ਼ਾਨੀ ਚੱਲਣ ਦੇ ਵਿੱਚ ਆਉਂਦੀ ਹੈ ਜੀ, ਜਦੋਂ ਕਿਤੇ ਪੌੜੀਆਂ ਵਗੈਰਾ ਚੜ੍ਹਨੀਆਂ ਪੈਂਦੀਆਂ ਆਰਡਰ ਦੇਣ ਵਾਸਤੇ। ओ मैंने माना नहीं कोई तुम सा हसीं, पर सताओगे तो मर ना जाऊं कहीं। आ भी जाओ हसीं, कैसी ये रात है, हुस्न वालो, हुस्न वालो खुदा के लिए छोड़ दो, हुस्न वालो।
ਰੱਬ ਜਿਹੇ ਫਰਿਸ਼ਤੇ ਨੇ ਤੇ ਰੱਬ ਜਿਹੇ ਸਰੋਤੇ ਨੇ, ਤੇ ਪਤਾ ਨਹੀਂ ਇਹਨਾਂ ਸਰੋਤਿਆਂ ਦੇ ਵਿੱਚੋਂ ਕਿਸੇ ਨੇ ਬਾਂਹ ਫੜ ਲੈਣੀ ਹੈ।
ਬਸ ਰੱਬ ਵਰਗੇ ਸਰੋਤਿਆਂ ਦਾ ਜਿੱਦਣ ਹੱਥ ਸਿਰ ਤੇ ਹੋ ਗਿਆ ਤਾਂ ਫਿਰ ਉਹ ਸੁਪਨੇ ਪੂਰੇ ਹੋ ਜਾਣੇ।
ਤੁਸੀਂ ਕਿਸ ਆਰਟਿਸਟ ਨੂੰ, ਕਿਸ ਸਿੰਗਰ ਨੂੰ ਆਪਣੇ ਦਿਲੋਂ ਚਾਹੁੰਦੇ ਹੋ, ਸੁਣਦੇ ਹੋ ਜ਼ਿਆਦਾ, ਜਦੋਂ ਮਨ ਹੁੰਦਾ ਜੀ ਅਸੀਂ ਇਸ ਦੀ ਆਵਾਜ਼ ਬਹੁਤ ਮਿੱਠੀ ਹੈ, ਅਸੀਂ ਸੁਣਨਾ ਇਸ ਬੰਦੇ ਨੂੰ, ਕਿਹੜਾ ਬੰਦਾ ਹੈ ਉਹ, ਕਿਹੜਾ ਇਨਸਾਨ?
ਮੈਂ ਬਚਪਨ ਤੋਂ ਹੀ ਮਾਸਟਰ ਸਲੀਮ ਸਾਹਿਬ ਨੂੰ ਜ਼ਿਆਦਾ ਸੁਣਦਾ ਹਾਂ। ਅਸੀਂ ਵੀ ਉਹਨਾਂ ਨਾਲ ਪਿਆਰ ਕਰਦੇ ਹਾਂ, ਉਹ ਵੀ ਸਾਨੂੰ ਪਿਆਰ ਕਰਨ। ਉਹਨਾਂ ਵਰਗਾ ਮੈਂ ਕਿਸੇ ਨੂੰ ਨਹੀਂ ਇੰਨਾ ਲਾਈਕ ਕਰਦਾ ਜਿੰਨਾ ਮੈਂ ਬਚਪਨ ਤੋਂ ਹੀ ਉਹਨਾਂ ਨੂੰ ਸੁਣਦਾ ਹਾਂ।
ਦੋਸਤੋ, ਤੁਹਾਨੂੰ ਅੱਜ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਆਵਾਜ਼ ਤਾਂ ਬਹੁਤ ਸੁਰੀਲੀ ਤੇ ਮਿੱਠੀ ਹੈ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਵੀਰ ਜਿਹੜਾ ਸਾਡਾ ਇਹ ਜ਼ੋਮੈਟੋ ਦੇ ਵਿੱਚ ਡਿਲੀਵਰੀ ਬੁਆਏ ਦੇ ਤੌਰ ਤੇ ਵਿਚਰਦਾ ਹੈ, ਤਾਂ ਵੀਰ ਦੀ ਆਵਾਜ਼ ਜਿੱਥੇ ਸੁਰੀਲੀ ਤੇ ਮਿੱਠੀ ਹੈ, ਹਾਲਾਤ ਇੰਨੇ ਵਧੀਆ ਨਹੀਂ ਹੈ। ਤਾਂ ਵੀਰ ਨੇ ਵਰਦੀ ਜ਼ੋਮੈਟੋ ਵਾਲੀ ਪਾਈ ਹੈ, ਪਰ ਆਵਾਜ਼ ਬਹੁਤ ਹੀ ਮਿੱਠੀ ਤੇ ਸੁਰੀਲੀ ਹੈ। ਤੇ ਵੀਰ ਸਾਡਾ ਚੱਲਣ ਦੇ ਵਿੱਚ ਵੀ ਪੂਰੀ ਤਰ੍ਹਾਂ ਸਮਰੱਥ ਨਹੀਂ ਹੈ, ਸਹੀ ਤਰ੍ਹਾਂ ਚੱਲ ਨਹੀਂ ਪਾਉਂਦਾ, ਪਰ ਰੱਬ ਨੇ ਇੱਕ ਹੁਨਰ ਨਾਲ ਨਵਾਜਿਆ ਕਿ ਇਸ ਨੂੰ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਦਿੱਤੀ।
ਨਾਲੇ ਨਾਂ ਮੇਰਾ, ਨਾਲੇ ਚੂਰੀ ਦਾ ਵੀ ਆਇਆ ਏ। ਚੰਗਾ ਕੀਤਾ ਨਾ ਪਵਾ ਕੇ ਸਾਡੀ ਦੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ। ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ, ਲੋਕਾਂ ਬਦਨਾਮ ਕਰਤੀ।
ਸਨੀ ਬਾਈ, ਆਵਾਜ਼ ਬਹੁਤ ਮਿੱਠੀ ਤੇ ਸੁਰੀਲੀ ਨਾਲ ਨਵਾਜਿਆ ਉਸ ਰੱਬ ਨੇ। ਕਿਵੇਂ ਚੱਲ ਰਹੇ ਨੇ ਹਾਲਾਤ, ਕਿਸ ਤਰ੍ਹਾਂ ਦੇ ਨੇ, ਕਿਹਨਾਂ ਹਾਲਾਤਾਂ ਦੇ ਵਿੱਚ ਚੱਲ ਰਹੇ ਹੁਣ?
ਬਸ ਮਾਲਕ ਦਾ ਸ਼ੁਕਰ ਕਰੀਦਾ ਜੀ। ਹਾਂਜੀ, ਕਿਉਂਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਸਦਾ ਨਹੀਂ ਉਹ ਬੰਦਿਆ ਚੜ੍ਹਾਈਆਂ ਰਹਿੰਦੀਆਂ। ਇਹ ਇੱਕੋ ਜਿਹੇ ਦਿਨ ਸਦਾ ਚੱਲਦੇ ਨਹੀਂ ਰਹਿੰਦੇ। ਉਤਰਾਵ ਚੜ੍ਹਾਵ ਜ਼ਿੰਦਗੀ ਦਾ ਹਿੱਸਾ ਆ, ਇਹ ਹਰ ਇੱਕ ਤੇ ਆਉਂਦਾ ਜੀ। ਤੇ ਕਦੀ ਘਬਰਾਉਣਾ ਨਹੀਂ ਚਾਹੀਦਾ, ਮਿਹਨਤ ਕਰਨੀ ਚਾਹੀਦੀ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਜ਼ਿੰਦਗੀ ਰਹੀ ਏ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।
ਬਾਈ ਜੀ, ਸੁਪਨਾ ਕੀ ਸੀ ਤੇ ਕੀ ਹਾਲਾਤ ਬਣ ਗਏ ਨੇ ਕਿ ਜ਼ਮੈਟੋ ਦੇ ਵਿੱਚ ਆਉਣ ਦੀ ਕਿਉਂ ਜ਼ਰੂਰਤ ਪਈ?
ਦੇਖੋ, ਘਰ ਦੇ ਹਾਲਾਤ ਕਿਸੇ ਵੇਲੇ ਐਸੇ ਬਣ ਜਾਂਦੇ ਨੇ ਕਿ ਘਰ ਚਲਾਉਣ ਲਈ ਮਿਹਨਤ ਕਰਨੀ ਪੈਂਦੀ, ਪਰ ਆਪਾਂ ਮੰਗਿਆ ਨਹੀਂ ਕਿਸੇ ਤੋਂ, ਆਪਾਂ ਜ਼ਮੈਟੋ ਨੂੰ ਅਪਣਾਇਆ। ਕੰਮ ਛੋਟਾ ਵੱਡਾ ਕੋਈ ਨਹੀਂ ਜੀ, ਨਾ ਮੈਨੂੰ ਕੋਈ ਸ਼ਰਮ ਹੈ ਕਿ ਮੈਂ ਜ਼ਮੈਟੋ ਕਰਦਾ। ਖੁੱਲ੍ਹੇ ਦਿਲ ਨਾਲ ਬਿੰਦਾਸ ਕਰੀਦਾ ਕੰਮ ਵੀ। ਜ਼ਮੈਟੋ ਕਰੀਦਾ ਆਪਣੇ ਪਰਿਵਾਰ ਦਾ। ਮੇਰੇ ਮਿਸਿਜ਼ ਨੇ, ਦੋ ਬੱਚੇ ਨੇ, ਮੇਰੀ ਮਦਰ ਹੈ ਤੇ ਘਰ ਵਧੀਆ। ਇਹਨਾਂ ਰੋਟੀ ਪਾਣੀ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਰਹਿੰਦੇ ਆ ਜੀ, ਤੇ ਉਹਦੇ ਹੀ ਕਰਮ ਦੇ ਸਦਕਾ, ਉਹਦੀ ਮਿਹਰ ਦੇ ਸਦਕਾ ਚੱਲ ਰਿਹਾ ਜੀ ਸਾਰਾ ਕੁਝ ਵਧੀਆ।
ਸਨੀ ਬਾਈ ਨਾ ਸਹੀ ਤਰ੍ਹਾਂ ਚੱਲ ਨਹੀਂ ਪਾਉਂਦਾ, ਮੈਂ ਤਸਵੀਰਾਂ ਵਿੱਚ ਦੱਸ ਦਿੰਦਾ ਜੀ, ਬਾਈ ਨੂੰ ਚੱਲਣ ਦੇ ਵਿੱਚ ਵੀ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਹੈ, ਪੂਰੀ ਤਰ੍ਹਾਂ ਸਹੀ ਤਰ੍ਹਾਂ ਨਹੀਂ ਚੱਲ ਪਾਉਂਦਾ, ਅਸਮਰਥ ਹੈ ਚੱਲਣ ਦੇ ਵਿੱਚ ਵੀ, ਪਰ ਫਿਰ ਵੀ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਤੇ ਬਹੁਤਿਆਂ ਦੇ ਮੁਸੀਬਤਾਂ ਪੈਂਦੀਆਂ ਨੇ ਤਾਂ ਉਹ ਟੁੱਟ ਜਾਂਦੇ ਨੇ ਜਾਂ ਹਾਲਾਤਾਂ ਦੇ ਮਾਰੇ ਹੋਏ ਜਾਂਦੇ ਨੇ, ਤਾਂ ਬਹੁਤੇ ਤਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ। ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਸਨੀ ਬਾਈ ਕਿ ਜੇ ਰੱਬਾ ਇੰਨੀ ਸੁਰੀਲੀ ਆਵਾਜ਼ ਦਿੱਤੀ ਹੈ ਤੇ ਹਾਲਾਤ ਵਧੀਆ ਦਿੱਤੇ ਹੁੰਦੇ ਤਾਂ ਅੱਜ ਵਧੀਆ ਪਲੇਟਫਾਰਮ ਮਿਲ ਜਾਂਦਾ?
ਨਹੀਂ ਨਹੀਂ ਜੀ, ਰੱਬ ਨਾਲ ਕਦੀ ਕੁਛ ਸੋਚ ਕੇ ਹੀ, ਉਹਦੇ ਪਿੱਛੇ ਵੀ ਕੋਈ ਰਾਜ ਹੀ ਹੁੰਦਾ ਰੱਬ ਦਾ। ਹਾਂਜੀ, ਉਹਦੀਆਂ ਖੇਡਾਂ ਉਹ ਜਾਣੇ, ਉਹਦਿਆਂ ਰੰਗਾਂ ਨੂੰ ਉਹ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ। ਬਾਕੀ ਇਹ ਵੀ ਕਦੀ ਬੰਦਾ ਉਤਰਾਵ ਚੜ੍ਹਾਵ ਜ਼ਿੰਦਗੀ ਦਾ ਹਿੱਸਾ, ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਜੀ। ਇਸ ਲਈ ਕਦੀ ਘਬਰਾਉਣਾ ਨਹੀਂ ਚਾਹੀਦਾ, ਮਿਹਨਤ ਕਰੋ ਤੇ ਉਹਦਾ ਸ਼ੁਕਰਾਨਾ ਕਰੋ ਜਿਹੜਾ ਇਹ ਦਿਨ ਦਿਖਾ ਰਿਹਾ ਮਾਲਕ। ਇਹ ਵੀ ਕੋਈ ਤੁਹਾਡਾ ਹੀ ਕੀਤਾ ਜਿਹੜਾ ਅੱਗੇ ਆਉਂਦਾ ਹੈ, ਕੋਈ ਮਾਲਕ ਦੀ ਮੌਜ ਹੈ। मौज में जब आ गए, कतरे से दरिया कर दिया, पड़ गई जिस पे नजर बंदे से मौला कर दिया। ਜਦੋਂ ਉਹਦਾ ਕਰਮ ਹੋ ਜਾਣਾ, ਫਿਰ ਉਹਨੇ ਨਵਾਜ਼ ਦੇਣਾ ਜੀ ਮਾਲਕ ਨੇ।
ਤੇ ਸਨੀ ਬਾਈ, ਜ਼ੋਮੈਟੋ ਹੈ ਜਿਹੜੀ, ਡਿਲੀਵਰੀ ਬੁਆਏ ਦੇ ਤੌਰ ਤੇ ਵਿਚਰਦੇ ਹੋ, ਬੜੀ ਫਾਸਟ ਡਿਲੀਵਰੀ ਦੇਣੀ ਪੈਂਦੀ ਹੈ, ਕਿਸੇ ਵੇਲੇ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ, ਕਿਸੇ ਵੇਲੇ ਤਾਂ ਲਿਫਟ ਦੇ ਵਿੱਚ ਚੱਲ ਜਾਂਦਾ ਬੰਦਾ, ਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਸਮੇਂ ਦੇ ਨਾਲ ਨਾਲ, ਕਿਉਂਕਿ ਚੱਲਣ ਦੇ ਵਿੱਚ ਪੂਰੀ ਤਰ੍ਹਾਂ ਸਹੀ ਤਰ੍ਹਾਂ ਨਹੀਂ ਚੱਲ ਪਾਉਂਦੇ ਉਹ, ਪਰੇਸ਼ਾਨੀਆਂ ਦਾ ਸਾਹਮਣਾ ਹੁੰਦਾ ਹੈ।
ਬਿਲਕੁਲ, ਬਿਲਕੁਲ, ਉਹ ਤੁਹਾਨੂੰ ਦੱਸਿਆ ਕਿ ਪਰੇਸ਼ਾਨੀ ਚੱਲਣ ਦੇ ਵਿੱਚ ਆਉਂਦੀ ਹੈ ਜੀ, ਜਦੋਂ ਕਿਤੇ ਪੌੜੀਆਂ ਵਗੈਰਾ ਚੜ੍ਹਨੀਆਂ ਪੈਂਦੀਆਂ ਆਰਡਰ ਦੇਣ ਵਾਸਤੇ ਜਾਂ ਰੈਸਟੋਰੈਂਟ ਉੱਤੇ ਆ, ਪੌੜੀਆਂ ਚੜ੍ਹ ਕੇ ਜਾਣਾ ਪੈਂਦਾ, ਉੱਥੋਂ ਆਰਡਰ ਲਿਆਉਣਾ, ਫਿਰ ਇੱਦਾਂ ਲੇਟ ਵੀ ਹੋ ਜਾਂਦਾ, ਕਈ ਗੱਲਾਂ ਵੀ ਕਰਦੇ ਆ। ਬਾਕੀ ਚਲੋ ਮਾਲਕ ਦੇ ਆਸਰੇ ਅਸੀਂ ਰੱਬ ਦਾ ਨਾਂ ਲੈ ਕੇ ਕੰਮ ਆਪਣਾ ਕਰੀਦਾ ਜੀ।
ਐਂਡ ਦੋਸਤੋ, ਜ਼ਿਆਦਾਤਰ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਨਹੀਂ ਹੁੰਦੇ ਜਾਂ ਸਲਾਮਤ ਹੁੰਦੇ ਆ ਨਾ, ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਸਨੀ ਵੀਰ ਦੀ ਚਾਹੇ ਲੱਤ ਦੇ ਵਿੱਚ ਪਰੇਸ਼ਾਨੀ ਹੈ, ਨਹੀਂ ਚੱਲ ਪਾਉਂਦਾ ਸਹੀ ਤਰ੍ਹਾਂ, ਪਰ ਫਿਰ ਵੀ ਇਸ ਨੂੰ ਮਿਹਨਤ ਨੂੰ ਤਰਜੀਹ ਦੇ ਰਿਹਾ, ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾ ਰਿਹਾ। ਇਹ ਰੱਬ ਦਾ ਉਹ ਬੰਦਾ ਹੈ ਜਿਹੜਾ ਮਿਹਨਤ ਦੇ ਨਾਲ ਤੇ ਆਪਣਾ ਪਰਿਵਾਰ ਪਾਲ ਰਿਹਾ ਹੈ। ਸਨੀ ਵੀਰ, ਮੈਂ ਦੇਖ ਰਿਹਾ ਜਦੋਂ ਤੁਸੀਂ ਚੱਲਦੇ ਹੋ ਘਰ ਤੋਂ ਤਾਂ ਜ਼ਮੈਟੋ ਦੀ ਆਪਣਾ ਯੂਨੀਫਾਰਮ ਪਾਉਂਦੇ ਹੋ, ਜ਼ਮੈਟੋ ਦਾ ਆਪਣਾ ਥੈਲਾ ਲੈਂਦੇ ਹੋ, ਬੜੇ ਪਿਆਰ ਨਾਲ ਤੇ ਬੜੇ ਸਬਰ ਦੇ ਨਾਲ ਪਰਿਵਾਰ ਤੋਂ ਵਿਦਾ ਹੁੰਦੇ ਹੋ ਤੇ ਚੱਲਦੇ ਹੋ। ਤਾਂ ਕਿੰਨੇ ਕੁ ਵਜੇ ਪਹੁੰਚ ਜਾਂਦੇ ਹੋ, ਕਿੰਨੇ ਵਜੇ ਸ਼ੁਰੂ ਹੁੰਦੀ ਹੈ ਤੁਹਾਡੀ ਜੋਬ?
ਬਸ ਜੀ 9 ਕੁ ਵਜੇ ਸ਼ੁਰੂ ਕਰ ਲਈਦਾ, ਫਿਰ 12 ਕੁ ਘੰਟੇ ਕੰਮ ਜਿਹੜਾ ਕਰੀਦਾ। ਤੇ ਬੜਾ ਸ਼ੁਕਰ ਹੈ ਤੇ ਸਬਰ, ਕਿਉਂਕਿ ਸਬਰ ਤੇ ਸ਼ੁਕਰ ਹੀ ਤੁਹਾਨੂੰ ਅੱਗੇ ਲੈ ਕੇ ਜਾਂਦਾ ਹੈ। ਜੇ ਇਹ ਨਾ ਹੋਵੇ ਤਾਂ ਫਿਰ ਉਹ ਜ਼ਿੰਦਗੀ ਵੀ ਬੇਕਾਰ ਹੈ ਉਹਦੀ। ਬਸ ਮਾਲਕ ਦਾ 24 ਘੰਟੇ ਸ਼ੁਕਰ ਕਰੋ, ਕਿਉਂਕਿ ਉਹਦਾ ਪਤਾ ਨਹੀਂ ਕਿਹੜੇ ਵੇਲੇ ਕੱਖੋਂ ਲੱਖ ਤੇ ਲੱਖਾਂ ਤੋਂ ਕੱਖ ਕਰ ਦਿੰਦਾ। ਬਸ।
ਤੇ ਸਨੀ ਵੀਰ, ਰੱਬ ਜਿਹੇ ਫਰਿਸ਼ਤੇ ਨੇ ਤੇ ਰੱਬ ਜਿਹੇ ਹੀ ਸਰੋਤੇ ਨੇ, ਤੇ ਪਤਾ ਨਹੀਂ ਇਹਨਾਂ ਸਰੋਤਿਆਂ ਦੇ ਵਿੱਚੋਂ ਕਿਸੇ ਨੇ ਬਾਂਹ ਫੜ ਲੈਣੀ ਹੈ ਤੇ ਸਾਡੇ ਸੁਪਨੇ ਪੂਰੇ ਹੋ ਜਾਣੇ ਨੇ। ਤਾਂ ਕੀ ਸੁਣਾਉਣਾ ਚਾਹੁੰਦੇ ਹੋ ਉਹਨਾਂ ਸਰੋਤਿਆਂ ਨੂੰ ਜਿਹੜੇ ਰੱਬ ਜਿਹੀਆਂ ਰੂਹਾਂ ਨੇ?
ਬਸ ਇੱਕ ਰਿਕੁਐਸਟ ਹੈ ਜੀ, ਜੋ ਅਸੀਂ ਪ੍ਰੋਜੈਕਟ ਲੈ ਕੇ ਆਉਂਦੇ ਹਾਂ, ਮੇਰੇ YouTube ਤੇ ਸੌਂਗਸ ਨੇ, ਚਾਹੇ ਘੱਟ ਬਜਟ ਦੇ ਹੁੰਦੇ ਆ, ਤੁਸੀਂ ਸ਼ੇਅਰ ਕਰਿਆ ਕਰੋ। ਜੇ ਅੱਜ ਘੱਟ ਬਜਟ ਦੇ ਆ ਸੌਂਗ ਆ ਜਾਂ ਪ੍ਰੋਜੈਕਟ ਆ, ਉਹ ਫੇਰ ਤੁਸੀਂ ਵੱਡੇ ਕਰਨੇ ਆ, ਕਿਉਂਕਿ ਰੱਬ ਵਰਗੇ ਸਰੋਤੇ ਨੇ, ਰੱਬ ਇਹਨਾਂ ਦੇ ਵਿੱਚ ਹੀ ਵੱਸਦਾ ਜੀ। ਹਰ ਬੰਦੇ ਦੀ ਆਵਾਜ਼ ਵਿੱਚ ਉਹ ਆਪ ਬੋਲਦਾ। ਇਸ ਲਈ ਸਾਰਿਆਂ ਨੂੰ ਗੁਜ਼ਾਰਿਸ਼ ਕਿ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੇਰਾ ਸੌਂਗ ਨਵਾਂ ਹੀ ਚੱਲ ਰਿਹਾ ਜੀ ਹੁਣ, ਇੰਸਟਾਗ੍ਰਾਮ ਤੇ ਕਾਫੀ ਰੀਲਸ ਵੀ ਬੜੀਆਂ ਹੋਈਆਂ ਨੇ, हुस्न वालो खुदा के लिए छोड़ दो, आशिकों को जलाना बुरी बात है।
ਤਾਂ ਜ਼ਰੂਰ ਸੁਣਨਾ ਵੀ ਚਾਹੁੰਦੇ ਆ ਜਨਾਬ, ਇਸ ਤਰ੍ਹਾਂ ਨਹੀਂ ਚੱਲਣਾ, ਕਿਉਂਕਿ ਇਹ ਮਿੱਠੀ ਤੇ ਸੁਰੀਲੀ ਆਵਾਜ਼ ਜਿਹੜੀ ਹੈ ਨਾ, ਦਿਲ ਤਾਈਂ, ਰੂਹ ਤਾਈਂ ਪਹੁੰਚਦੀ ਹੈ, ਤਾਂ ਜ਼ਰੂਰ ਸੁਣਨਾ ਚਾਹੁੰਦੇ।
पास आते नहीं हो, दूर जाते हो तुम, दिल जला करके मेरा मुस्कुराते हो तुम, दिल जला करके मेरा मुस्कुराते हो तुम। मैंने माना, ओ मैंने माना नहीं कोई तुम सा हसीं, पर सताओगे तो मर ना जाऊं कहीं, आ भी जाओ हसीं, कैसी ये रात है। हुस्न वालो, हुस्न वालो खुदा के लिए छोड़ दो, हुस्न वालो खुदा के लिए छोड़ दो, आशिकों को जलाना बुरी बात है, हुस्न वालो। Thank you.
ਤਾਂ ਸਨੀ ਵੀਰ, ਪਤਾ ਚੱਲਿਆ ਜੀ ਆਪਣੇ ਸੁਪਨੇ ਮਾਰ ਲੈਂਦਾ ਬੰਦਾ ਜਦੋਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਇਹਨਾਂ ਮੋਢਿਆਂ ਤੇ ਪੈ ਜਾਂਦੀਆਂ ਨੇ। ਤਾਂ ਤੁਸੀਂ ਆਪਣੇ ਸੁਪਨੇ ਮਾਰ ਲਏ, ਸਟਾਰ ਬਣਨਾ ਸੀ ਵੀਰ ਨੇ, ਅੱਜ ਜ਼ੋਮੈਟੋ ਦੇ ਵਿੱਚ ਡਿਲੀਵਰੀ ਬੁਆਏ ਬਣੇ ਹੋ। ਤਾਂ ਸੁਪਨੇ ਮਰੇ ਤਾਂ ਦਿਲ ਦੁਖਦਾ ਉਸ ਵੇਲੇ ਕਿ ਆਪਣੇ ਸੁਪਨੇ ਅਧੂਰੇ ਰਹਿ ਗਏ।
ਥੋੜ੍ਹਾ ਮਹਿਸੂਸ ਤਾਂ ਹੁੰਦਾ, ਪਰ ਕਹਿੰਦੇ ਹੁੰਦੇ ਨੇ ਕਿ रात की तीरगी से ना मायूस हो, रोशनी का उजाला नज़र आएगा। ਬਸ ਰੱਬ ਵਰਗੇ ਸਰੋਤਿਆਂ ਦਾ ਜਿੱਦਣ ਹੱਥ ਸਿਰ ਤੇ ਹੋ ਗਿਆ ਤਾਂ ਫਿਰ ਉਹ ਸੁਪਨੇ ਪੂਰੇ ਹੋ ਜਾਣੇ ਆ ਜੀ, ਆਸ ਹੈ।
ਤੇ ਸਨੀ ਵੀਰ, ਜ਼ਿਆਦਾਤਰ ਬਹੁਤਿਆਂ ਨੂੰ ਨਾ ਆਪਣਾ ਜਿਨ੍ਹਾਂ ਦੀ ਆਵਾਜ਼ ਮਿੱਠੀ ਸੁਰੀਲੀ ਹੁੰਦੀ ਹੈ ਨਾ, ਤਾਂ ਤਾਨੇ ਮਿਹਣੇ ਜ਼ਰੂਰ ਮਾਰਦੇ ਨੇ ਆਮ ਬੰਦੇ। ਆਂਹਦੇ, "ਯਾਰ ਤੂੰ ਮਾਸਟਰ ਸਲੀਮ ਹੈ, ਹੈਂ, ਤੂੰ ਆਹ ਵਾ", ਇਸ ਤਰ੍ਹਾਂ ਦੇ ਤਾਨੇ ਮਿਹਣੇ ਵੱਜਦੇ ਨੇ। ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਕਿਸੇ ਨੇ ਤਾਨੇ ਮਿਹਣੇ ਮਾਰੇ ਹੋਣ ਕਿ ਯਾਰ ਤੇਰੇ ਹਾਲਾਤ ਤਾਂ ਹੈ ਨਹੀਂ ਇੰਨੇ ਵਧੀਆ, ਆਵਾਜ਼ ਮਿੱਠੀ ਨਾਲ ਕੀ ਬਣਨਾ ਹੈ?
ਬਿਲਕੁਲ, ਬਿਲਕੁਲ ਜੀ, ਸਾਰੇ ਕਹਿੰਦੇ ਆ, ਪਰ ਜਦੋਂ ਕਹਿੰਦੇ ਨਾ ਮਾਲਕ ਜਿਹੜਾ ਉਹ ਪਰਮੇਸ਼ਵਰ ਆ, ਜਿਹੜਾ ਰੱਬ ਆ, ਵਾਹਿਗੁਰੂ ਆ, ਉਹਦਾ ਪਤਾ ਹੀ ਨਹੀਂ ਕਦੋਂ ਕੱਖਾਂ ਤੋਂ ਲੱਖ ਕਰ ਦੇਣਾ, ਫਿਰ ਉਹਨਾਂ ਨੂੰ ਆਪ ਹੀ ਜਵਾਬ ਮਿਲ ਜਾਣਾ ਜੀ ਜਿਹੜੇ ਕਹਿੰਦੇ।
ਤੇ ਸਨੀ ਵੀਰ, ਤੁਸੀਂ ਕਿਸ ਆਰਟਿਸਟ ਨੂੰ, ਕਿਸ ਸਿੰਗਰ ਨੂੰ ਆਪਣੇ ਦਿਲੋਂ ਚਾਹੁੰਦੇ ਹੋ, ਸੁਣਦੇ ਹੋ ਜ਼ਿਆਦਾ, ਜਦੋਂ ਮਨ ਹੁੰਦਾ ਜੀ ਅਸੀਂ ਇਸ ਦੀ ਆਵਾਜ਼ ਬਹੁਤ ਮਿੱਠੀ ਹੈ, ਅਸੀਂ ਸੁਣਨਾ ਇਸ ਬੰਦੇ ਨੂੰ, ਕਿਹੜਾ ਬੰਦਾ ਹੈ ਉਹ, ਕਿਹੜਾ ਇਨਸਾਨ ਹੈ?
ਮੈਂ ਬਚਪਨ ਤੋਂ ਹੀ ਮਾਸਟਰ ਸਲੀਮ ਸਾਹਿਬ ਨੂੰ ਜ਼ਿਆਦਾ ਸੁਣਦਾ ਜੀ, ਉਹਨਾਂ ਨੂੰ।
ਤੇ ਮਾਸਟਰ ਸਲੀਮ ਜੀ ਨੂੰ ਕੀ ਸੁਨੇਹਾ ਭੇਜਣਾ ਚਾਹੁੰਦੇ ਆਪਣੀ ਆਵਾਜ਼ ਦੁਆਰਾ? ਹੋ ਸਕਦਾ ਇਹ ਵੀਡੀਓ ਸਾਡੀ ਉਹਨਾਂ ਤਾਈਂ ਪਹੁੰਚ ਜੇ, ਵੱਡੇ ਸਟਾਰ ਨੇ, ਤਾਂ ਉਹਨਾਂ ਦੇ ਨਜ਼ਰ ਪੈ ਜਾਏ ਤਾਂ ਤੁਹਾਡੀ ਨਸੀਬ ਬਦਲ ਜਾਣ, ਤਾਂ ਜ਼ਰੂਰ ਸੁਣਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ?
ਬਸ ਜੀ, ਉਹ ਅਸੀਂ ਵੀ ਉਹਨਾਂ ਨਾਲ ਪਿਆਰ ਕਰਦੇ ਹਾਂ, ਉਹ ਵੀ ਸਾਨੂੰ ਪਿਆਰ ਕਰਨ। ਉਸਤਾਦ ਨੇ ਉਹ, ਤੇ ਉਹਨਾਂ ਵਰਗਾ ਮੈਂ ਕਿਸੇ ਨੂੰ ਨਹੀਂ ਇੰਨਾ ਲਾਈਕ ਕਰਦਾ ਜਿੰਨਾ ਮੈਂ ਬਚਪਨ ਤੋਂ ਹੀ ਉਹਨਾਂ ਨੂੰ ਸੁਣਦਾ ਜੀ। ਉਹਨਾਂ ਨੂੰ ਇੱਕ ਉਹਨਾਂ ਦਾ ਗਾਣਾ ਹੀ, ਜੇ ਉਹਨਾਂ ਨੂੰ ਪਸੰਦ ਆਵੇ ਤੇ ਪੇਸ਼ ਕਰਨ ਜਾ ਰਿਹਾ ਜੀ। ਗਲ ਵਿੱਚ ਲੀਰਾਂ, ਸਾਡਾ ਹਾਲ ਫਕੀਰਾਂ, ਅਸੀਂ ਉਲਟਾ ਭੇਸ ਬਣਾਇਆ। ਹੋ ਤੋੜਿਆ ਸਾਡਾ ਦਿਲ ਸੱਜਣਾਂ ਨੇ, ਸਾਨੂੰ ਰਤਾ, ਉਹਨੂੰ ਰਤਾ ਤਰਸ ਨਾ ਆਇਆ। ਤੂੰ ਵੀ ਜਾਣੇ ਸਾਥੋਂ ਤੇਰੇ ਬਿਨਾਂ ਜੀ ਵੀ ਨਹੀਂ ਹੋਣਾ, ਸਾਡੀ ਜਿੰਦ ਕੱਢ ਲਊਗਾ ਦਿਨ ਰਾਤ ਦਾ ਏ ਰੋਣਾ। ਕਾਹਦਾ ਕੱਲਿਆਂ ਦਾ ਜੀਣਾ, ਜ਼ਹਿਰ ਜ਼ਿੰਦਗੀ ਦਾ ਪੀਣਾ। ਓ ਸਾਡਾ ਕੱਲਿਆਂ ਦਾ ਜੀਣਾ, ਜ਼ਹਿਰ ਜ਼ਿੰਦਗੀ ਦਾ ਪੀਣਾ। ਸਾਡਾ ਚਿੱਤ ਕਰਦਾ ਏ ਮਰ ਜਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ। ਅਸੀਂ ਦਿਨ ਰਾਤ ਅੱਥਰੂ ਵਹਾਈਏ, ਜਦੋਂ ਦਾ ਸਾਡਾ ਦਿਲ ਟੁੱਟਿਆ। ਹਾਏ, ਜਦੋਂ ਦਾ ਸਾਡਾ ਦਿਲ ਟੁੱਟਿਆ, ਹਾਏ, ਜਦੋਂ ਦਾ ਸਾਡਾ ਦਿਲ ਟੁੱਟਿਆ।
ਤਾਂ ਜ਼ਰੂਰ ਜੀ, ਅੰਮ੍ਰਿਤਸਰ ਦਾ ਇਹ ਵੀਰ ਸਾਡਾ ਜਿਹੜਾ ਮਾਸਟਰ ਸਲੀਮ ਦਾ ਵੀ ਵੱਡਾ ਫੈਨ ਹੈ, ਤਾਂ ਇਹ ਵੀਡੀਓ ਮਾਸਟਰ ਸਲੀਮ ਜੀ ਤਾਈਂ ਜ਼ਰੂਰ ਪਹੁੰਚਣੀ ਚਾਹੀਦੀ ਹੈ। ਬਹੁਤਿਆਂ ਦਾ ਸੁਪਨਾ ਹੁੰਦਾ ਜੀ ਮਾਸਟਰ ਸਲੀਮ ਜੀ ਨੂੰ ਮਿਲਣਾ ਹੈ, ਤਾਂ ਵੀਰ ਦਾ ਸੁਪਨਾ ਜੀ ਇਸ ਦੀ ਵੀਡੀਓ ਹੀ ਉਹਨਾਂ ਤਾਈਂ ਪਹੁੰਚ ਜਾਏ ਤਾਂ ਉਹਨਾਂ ਦੀ ਵੀਡੀਓ ਦੇ ਵਿੱਚ ਇਹਨਾਂ ਨੂੰ ਪਿਆਰ ਮਿਲ ਜਾਵੇ, ਤਾਂ ਇਹ ਸੁਪਨਾ ਜਿਹੜਾ ਹੈ ਤੁਸੀਂ ਪੂਰਾ ਕਰਨਾ ਹੈ। ਇਸ ਵੀਡੀਓ ਨੂੰ ਉਹਨਾਂ ਤਾਈਂ ਜ਼ਰੂਰ ਪਹੁੰਚਾ ਦਿਓ। ਅੰਮ੍ਰਿਤਸਰ ਦਾ ਰਹਿਣ ਵਾਲਾ ਸਨੀ ਵੀਰ ਸਾਡਾ ਪਰਿਵਾਰ ਪਾਲਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਜ਼ਮੈਟੋ ਦੇ ਵਿੱਚ ਡਿਲੀਵਰੀ ਬੁਆਏ ਦੇ ਤੌਰ ਤੇ ਵਿਚਰਦਾ ਹੈ। ਰੱਬ ਨੇ ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਜ਼ਰੂਰ ਨਵਾਜਿਆ, ਪਰ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ। ਹਾਲਾਤ ਤਾਂ ਸੁਧਰਨੇ ਨੇ ਜੇ ਇਹਨਾਂ ਦਾ ਸਾਥ ਦਿੱਤਾ ਜਾਏਗਾ। ਇਸ ਵੀਡੀਓ ਨੂੰ ਉਸ ਰੱਬੀ ਰੂਹੀ ਤਾਈਂ ਜ਼ਰੂਰ ਪਹੁੰਚਾ ਦਿਓ ਜਿਹੜਾ ਇਸ ਦੀ ਬਾਂਹ ਫੜੇ ਅਤੇ ਇਹਨਾਂ ਦੇ ਸੁਪਨਿਆਂ ਨੂੰ ਬੂਰ ਪਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ।